Fazilka ਦੇ ਪਿੰਡ ਮੁਹਾਰ ਸੋਨਾ 'ਚ ਫੋਨ ਤੇ ਹੋਈ ਮਾਮੂਲੀ ਤਕਰਾਰ ਤੋਂ ਬਾਅਦ ਕੁਝ ਨੌਜਵਾਨ ਦੋਸਤਾਂ ਵਿਚਕਾਰ ਝਗੜਾ ਹੋ ਗਿਆ। ਇਸ ਝਗੜੇ 'ਚ ਇੱਕ ਨੌਜਵਾਨ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਉਸ ਦੇ ਪਰਿਵਾਰ ਵਾਲਿਆਂ ਵੱਲੋਂ ਸਿਵਲ ਹਸਪਤਾਲ ਫਾਜ਼ਿਲਕਾ ਵਿੱਚ ਦਾਖਲ ਕਰਵਾਇਆ ਗਿਆ।
ਚੰਡੀਗੜ੍ਹ ਕੰਮ ਕਰਦਾ ਹੈ ਮੁੰਡੇ, ਉਹਨਾਂ ਬੁਲਾ ਤੇ ਉਹਨਾਂ ਉਸਤਾਦ ਨਾ ਸਕੂਲ ਕੋਲ, ਉੱਥੇ ਉਹ ਵੱਡੇ ਨੁੱਕੇ ਪਏ, ਉਹਨਾਂ ਫਿਰ ਮੇਰੇ ਬੱਕੇ ਪੈ ਗਏ, ਸਿਰ ਪਾੜ ਦਿੱਤੇ ਨੇ, ਕੜੇ ਪੰਚ ਮਾਰੇ ਨੇ। ਸਾਨੂੰ ਨਹੀਂ ਪਤਾ ਗੱਲ ਕਰਨ ਗਿਆ ਉੱਥੇ, ਉਹਨਾਂ ਸਦਾਇਆ ਉੱਥੇ ਜਵਾਕਾਂ ਨੇ ਘਰੇ ਗਿਆ ਸੀ ਉਹ ਆਂਹਦੇ ਜਵਾਕ ਗੱਲ ਕਰਨੀ ਅਸੀਂ ਸਦਾਇਆ ਤਾਂ ਬੱਚਿਆਂ ਨੇ, ਤਾਂ ਫਿਰ ਵੱਡੇ ਵਿੱਚ ਉਹਨਾਂ ਆਖ ਦਿੱਤਾ, ਫਿਰ ਇਕੱਲੇ ਕੁੱਟੇ ਨੇ ਮੇਰੇ, ਫਿਰ ਪੈਂਚ ਮਾਰੇ ਨੇ, ਫਿਰ ਕੜੇ ਮਾਰੇ ਨੇ। ਉਹ ਪੰਜ ਜਣੇ ਗਏ।
ਜਾਣਦੇ ਹੋ ਤੁਸੀਂ ਉਹਨਾਂ ਨੂੰ?
ਉਹਨੂੰ ਜਾਣਦੇ ਆ।
ਪਿੰਡ ਦੇ ਹੈਗੇ ਜਾਂ ਬਾਹਰ ਦੇ?
ਪਿੰਡ ਦੀ ਗਿਆ।
ਠੀਕ ਹੈ। ਕੋਈ ਪੁਰਾਣਾ ਰੌਲਾ ਕਿਸੇ ਤਰ੍ਹਾਂ ਦਾ ਤੁਹਾਡੇ ਨਾਲ?
ਨਾ, ਨਹੀਂ ਹੈਗਾ ਬਾਈ।
ਕੋਈ ਰੌਲਾ ਨਹੀਂ?
ਨਾ।
ਹੁਣ ਤੁਹਾਨੂੰ ਕਿੱਥੇ ਸੱਟਾਂ ਲੱਗੀਆਂ?
ਇੱਕ ਆਹ ਸਿਰ ਤੇ ਲੱਗੀ ਬਾਈ, ਇੱਕ ਇੱਥੇ ਪੈਂਚ ਵੱਜਾ ਹੈ, ਪੈਂਚ ਗਿਆ, ਕੜੇ ਗਏ, ਪਰਚਾ ਹੋਣਾ ਚਾਹੀਦਾ।
ਅਸੀਂ ਚੰਡੀਗੜ੍ਹ ਕੰਮ ਕਰਦੇ ਆ। ਸਾਡੇ ਵੱਲੋਂ ਮੁੰਡੇ ਨੇ ਕਾਲ ਲਗਾਇਆ ਸੀ ਵੀ ਸਾਨੂੰ ਜਿਹੜਾ ਸਾਡੇ ਫਰੈਂਡ ਨੂੰ ਗਾਲਾਂ ਕੱਢਦਾ ਸੀ, ਬੋਲਦਾ ਸੀ ਵੀ ਤੁਸੀਂ ਕੌਣ ਬੋਲਦੇ ਹੋ, ਵੀ ਗਾਲਾਂ ਕੱਢਦਾ ਸੀ, ਵਗੈਰਾ ਵਗੈਰਾ ਬੋਲਦਾ ਸੀ। ਤੇ ਸਾਡੇ ਫਿਰ ਉਹਨੇ ਗੱਲ ਕਰਾਈ, ਸਾਨੂੰ ਗਾਲਾਂ ਕੱਢਦਾ ਸੀ। ਫਿਰ ਸਾਨੂੰ ਕਹਿੰਦਾ ਟਾਈਮ ਪਾਉਣਾ, ਤੁਸੀਂ ਆ ਜਾਓ, ਪਿੰਡ ਆ ਜਾਓ, ਤੁਹਾਡੇ ਨਾਲ ਮੈਂ ਗੱਲ ਕਰਨੀ ਆ। ਤੇ ਅਸੀਂ ਇੱਥੇ ਆਏ ਤਾਂ ਸਾਨੂੰ ਮੈਸੇਜ ਕੀਤਾ ਉਹਨਾਂ ਵੀ ਤੁਸੀਂ ਸਕੂਲ ਆਓ, ਤੁਹਾਡੇ ਨਾਲ ਗੱਲ ਕਰਨੀ ਆ। ਜਿਨ੍ਹਾਂ ਦੇ ਡੈਡੀ ਗਏ ਸੀ ਵੀ ਉਹ ਨੌਕੇ ਬੈਠੇ ਸੀ, ਇਹਨਾਂ ਦੀ ਸਕੀਮ ਸੀ ਪੂਰੀ ਵੀ ਕੁੱਟਣ ਦੀ, ਸਾਡੇ ਨਾਲ ਲੜਾਈ ਕਰਨਗੇ। ਉਹ ਬੈਠੇ ਸੀ ਨੋਕੇ ਤੇ, ਸਾਡੇ ਪਹਿਲਾਂ ਗੱਲ ਕੀਤੀ, ਫਿਰ ਉਹਨਾਂ ਡੈਡੀ ਦੇ ਆ ਗਿਆ, ਇਹਦੇ ਮੁੰਡੇ ਚਪੇੜ ਮਾਰੀ, ਫਿਰ ਉਹਨੇ ਮੁੰਡਿਆਂ ਨੇ ਕੜੇ ਕੁੜੇ ਮਾਰਤੇ ਉਹਦੇ ਤੇ, ਪੰਚ ਮਾਰਿਆ ਮੁੰਡੇ ਦੇ ਸਿਰ ਤੇ, ਸਿਰ ਪਾੜਦਾ ਮੁੰਡੇ ਦੇ। ਗਾਲਾਂ ਸਾਨੂੰ ਪਤਾ ਨਹੀਂ ਇਹ ਤਾਂ ਵੀ ਉਹ ਕਹਿੰਦਾ ਫੋਨ ਲਗਾਇਆ ਉਹਨੇ ਸਾਨੂੰ ਵੀ ਇੱਕ ਜਿਹੜਾ ਮੁੰਡਾ ਸੀ ਉਹਨੂੰ ਕਹਿੰਦਾ ਕੁਲਚੇ ਵੇਚਣਾ ਬੋਲਦਾ ਹੈ, ਤੂੰ ਇਹ ਬੋਲਦਾ ਹੈ। ਤੋਂ ਉਹਨੇ ਸਾਡੇ ਨਾਲ ਗੱਲ ਕਰਾਈ, ਕਹਿੰਦਾ ਗੱਲ ਕਰੀ, ਪਤਾ ਨਹੀਂ ਕੌਣ ਬੋਲਦਾ ਹੈ। ਅਸੀਂ ਗੱਲ ਕੀ, ਸਾਨੂੰ ਗਾਲਾਂ ਕੱਢੀ ਜਾਵੇ। ਅਸੀਂ ਕਿਹਾ ਤੂੰ ਗਾਲਾਂ ਕੱਢਣਾ, ਤੈਨੂੰ ਅਸੀਂ ਜਾਣਦੇ ਅਸੀਂ ਨਹੀਂ, ਤੂੰ ਸਾਨੂੰ ਨਹੀਂ ਜਾਣਦਾ ਨਾ ਮੈਂ ਤੈਨੂੰ ਜਾਣਦੇ। ਐਵੇਂ ਫਾਲਤੂ ਗਾਲਾਂ ਕੱਢੀ ਗਿਆ। ਫਿਰ ਕਹਿੰਦਾ ਤੁਸੀਂ ਪਿੰਡ ਆਓ, ਤੁਹਾਡੇ ਮੈਂ ਟਾਈਮ ਪਾਉਣਾ, ਇਹ ਕਰਨਾ, ਉਹ ਕਰਨਾ ਹੈ। ਹੁਣ ਇੱਥੇ ਆਏ ਤਾਂ ਮੁੰਡੇ ਦੇ ਸਿਰ ਪਾੜਦਾ। ਮੁੰਡੇ ਸਾਡੇ ਪਿੰਡ ਦੇ ਹੀ ਆ। ਪਹਿਲੇ ਪਤਾ ਸੀ ਮੁੰਡੇ ਨਾਲ ਲਾਗ ਡਾਟ ਇਹਦੇ ਲੱਗੀ ਸੀ ਵੀ ਜਦੋਂ ਪਿੰਡ ਕੋਲ ਲੱਗਦਾ ਸੀ ਇਹਨਾਂ ਨਾਲ ਪਹਿਲਾਂ ਲਾਗ ਡਾਟ ਗਈ ਸੀ ਤੇ ਸਾਡੇ ਨੂੰ ਕਾਲ ਲਗਾਈ ਵੀ ਤੁਹਾਡੇ ਨਾਲ ਵਿਆਹ ਮੁੰਡੇ ਕਰ ਦਾਂਗੇ, ਇਹ ਕਰ ਦਾਂਗੇ। ਕੋਈ ਗੱਲ ਨਹੀਂ, ਅਸੀਂ ਆਉਂਦੇ ਫਿਰ ਤੁਹਾਡੇ ਨਾਲ ਗੱਲ ਕਰਦੇ ਹਾਂ ਵੀ ਗੱਲ ਕੀ ਹੋਈ ਆ। ਹੁਣ ਆਏ ਆ ਪਿੰਡ ਤੇ ਸਕੂਲ ਕੋਲ ਮੈਸੇਜ ਕੀਤਾ ਵੀ ਉਹਨਾਂ ਨੇ ਵੀ ਤੁਸੀਂ ਇਸ ਤਰ੍ਹਾਂ ਵੀ ਕਰ ਦਾਂਗੇ, ਤੁਸੀਂ ਸਕੂਲ ਕੋਲ ਆਓ, ਤੁਹਾਡੇ ਟਾਈਮ ਪਾਉਣਾ, ਗੱਲ ਕਰਨੀ ਆ। ਤੇ ਉਹਦੇ ਕੋਲ ਜਿਹੜੇ ਡੈਡੀ ਵਰ ਨੋਕੇ ਬੈਠੇ ਸੀ ਸਕੂਲ ਕੋਲ, ਉਹਨਾਂ ਵੀ ਉਹਨਾਂ ਦੀ ਪੂਰੀ ਸਕੀਮ ਸੀ ਸਾਨੂੰ ਕੁੱਟਣ ਦੀ। ਤੇ ਉਹਨਾਂ ਦੇ ਵੀ ਡੈਡੀ ਨੋਕੇ ਬੈਠੇ ਸੀ ਤੇ ਉਹਨਾਂ ਆਏ ਤੇ ਉਹਨਾਂ ਦੇ ਚਪੇੜੇ ਦੋ ਤਿੰਨ ਮਾਰ ਲਿਆ ਮੁੰਡੇ ਦੇ ਫਾਲਤੂ। ਸਾਡੇ ਨਾਲ ਹੋਈ ਆ, ਅਸੀਂ ਛਡਾਉਣ ਗਏ, ਸਾਨੂੰ ਆਪ ਨੂੰ ਮਾਰ ਲਈਆਂ, ਫਿਰ ਅਸੀਂ ਆਪ ਮਾਰੀਆਂ ਦੋ ਤਿੰਨ। ਉਹ ਹੋ ਗਏ ਪੰਜ ਜਣੇ ਸੀ ਯਾਰ, ਨਾਲ ਪੰਚ ਗਏ ਸੀ, ਕੜੇ ਗਏ ਸੀ। ਮੰਗ ਕਰਨਾ ਚਾਹੁੰਦੇ ਹਾਂ ਅਸੀਂ ਤਾਂ ਵੀ ਜਿਹੜਾ ਵੀ ਗੈਰ ਕਾਨੂੰਨੀ ਕਾਰਵਾਈ ਕੀਤੀ ਜਾਵੇ ਵੀ ਫਾਲਤੂ ਦਾ ਕੁੱਟਿਆ ਸਾਨੂੰ ਐ। ਪਹਿਲਾਂ ਸਾਡੇ ਨਾਲ ਗੱਲ ਨਹੀਂ ਕੀਤੀ, ਉਹ ਜਿਹੜੇ ਉਹਨਾਂ ਸਾਡੀ ਗੱਲ ਸੁਣੀ ਨਹੀਂ ਵੀ ਗੱਲ ਤੁਹਾਡੀ ਹੋਈ ਕੀ ਆ। ਐਵੇਂ ਆਂਦੇ ਉਹਨਾਂ ਨੇ ਚਪੇੜੇ ਮਾਰ ਲਿਆ ਮੁੰਡੇ ਦੇ, ਹੋਰ ਸਾਡੀ ਕੋਈ ਗੱਲ ਨਹੀਂ ਹੋਈ। ਪਹਿਲੇ ਚੰਡੀਗੜ੍ਹ ਅਸੀਂ ਕੰਮ ਕਰਦੇ ਸੀ।
ਉੱਥੇ ਅਸੀਂ ਵੀ ਆਦਾ ਜੋ ਜੋਬ ਲੱਗੇ ਮੈਂ।
ਅੱਛਾ, ਉਦੋਂ ਕੋਈ ਗੱਲਬਾਤ ਹੋਈ ਹੋਵੇ?
ਉਹਦਾ ਸਾਡੇ ਨਾਲ ਨਹੀਂ ਹੋਈ ਵੀ, ਹੁਣ ਹੀ ਸਾਡੇ ਨਾਲ ਹੋਈ ਆ। ਮੁੰਡੇ ਨੇ ਫੋਨ ਲਗਾਇਆ ਤੇ ਕਹਿੰਦਾ ਤੁਹਾਡੇ ਨਾਲ ਗਾਲਾਂ ਵੀ ਕੱਢਣੀਆਂ, ਜੇ ਤੁਹਾਡੇ ਟਾਈਮ ਪਾਉਣਾ ਆ ਜਾਓ ਤੁਸੀਂ, ਤੁਹਾਡੇ ਨਾਲ ਗੱਲ ਕਰਨੀ ਆ। ਇੱਥੇ ਆਇਆ ਤਾਂ ਮੁੰਡੇ ਦੇ ਨਾਲ ਲੜਾਈ ਸਾਡੀ ਇੱਥੇ ਹੋ ਗਈ।
ਉਹ ਤੋਂ ਦੋਸਤ ਸੀ?
ਹਾਂਜੀ, ਉਹਦਾ ਦੋਸਤ ਸੀ ਸਾਡੇ ਪਹਿਲਾਂ।